ਬਾਣੀ ਮੈਮ, ਜਦੋਂ ਅਸੀਂ ਕਾਲਜ 'ਚ ਦਾਖਲ ਹੋਏ ਨਾ, ਬੜਾ ਪਿਆਰਾ ਜਿਹਾ ਪੋਸਟਰ ਲੱਗਿਆ ਹੋਇਆ ਸੀ ਘੁੱਟ ਕੇ ਜੱਫੀ ਪਾਉਣ ਵਾਲਾ।
ਹਾਂਜੀ।
ਤੇ ਸਾਡੇ ਮਨ ਚੋਂ ਨਿਕਲ ਗਿਆ, ਸਾਰੇ ਅਸੀਂ ਮੁੰਡੇ ਕੁੜੀਆਂ ਇਕੱਠੇ ਸੀਗੇ, ਮੈਂ ਕਿਹਾ ਦੇਖ ਬਾਣੀ ਨੇ ਕਿਵੇਂ ਜੱਫੀ ਪਾਈ ਹੋਈ ਹੈ, ਤੇ ਸਾਰੇ ਹੱਸ ਪਏ। ਤੇ ਮੈਂ ਕਿਤੇ ਕਿੰਨੇ ਨਿੱਘੇ ਤਰੀਕੇ ਨਾਲ ਜੱਫੀ ਪਾਈ ਹੋਈ ਹੈ। ਤੇ ਡਾਕੂਆਂ ਦੇ ਮੁੰਡੇ ਨਾਲ ਕਿਸ ਤਰੀਕੇ ਦੀ ਕੈਮਿਸਟਰੀ ਰਹੀ ਇਸ ਫਿਲਮ?
ਜਿੱਦਾਂ ਕਿ ਤੁਸੀਂ ਗੱਲ ਕੀਤੀ, ਮੇਰੇ ਗਾਣੇ ਸੁਣੇ ਹੋ ਬਹੁਤ ਜ਼ਿਆਦਾ, ਜਿੱਦਾਂ ਸਰ ਕਹਿ ਰਹੇ ਸੀਗੇ ਕਿ ਮੈਂ ਲਵ ਸਟੋਰੀ ਨਹੀਂ ਕਦੇ ਕੀਤੀ, ਵੀ ਲੋਕਾਂ ਨੂੰ ਇਹ ਸ਼ਿਕਾਇਤ ਰਹਿੰਦੀ ਸੀ, ਸੇਮ ਮੇਰੇ ਤੋਂ ਵੀ ਇਹ ਬਹੁਤ ਜ਼ਿਆਦਾ ਸ਼ਿਕਾਇਤ ਸੀ। ਤੇ ਉਹ ਤੁਸੀਂ ਫਿਲਮ ਦੇ ਵਿੱਚ ਦੇਖੋਗੇ, it's kind of love story. Action ਤਾਂ ਉਹ ਜਿਹੜਾ ਉਹਨਾਂ ਦਾ ਨਾਲ ਚੱਲੀ ਆਉਂਦਾ ਚੱਲੀ ਆਉਂਦਾ ਆ, ਪਰ ਲਵ ਸਟੋਰੀ ਆ ਤੇ ਉਹ ਐਕਸ਼ਨ ਵੀ ਕਿਉਂ ਹੋ ਰਿਹਾ, ਉਹਦਾ ਜਿਹੜਾ ਰੀਜ਼ਨ ਹੈ ਉਹ ਵੀ ਉਹਨਾਂ ਦਾ ਲਵ ਆ, ਉਹ ਤੁਹਾਨੂੰ ਇਹਦੇ ਵਿੱਚ ਦੇਖਣ ਨੂੰ ਮਿਲੂਗਾ।
ਜੀ।
ਬਾਨੀ, ਜਿੱਥੇ ਇਸ ਫਿਲਮ ਦੇ ਵਿੱਚ ਐਕਸ਼ਨ ਹੈ, ਰੋਮਾਂਸ ਹੈ, ਉੱਥੇ ਯੂਥ ਨੂੰ ਅਟਰੈਕਟ ਕਰਨ ਵਾਲੇ ਸਾਰੇ ਪੁਆਇੰਟਰਸ ਨੇ।
ਹਾਂਜੀ।
ਫੈਮਿਲੀ ਲਈ ਕੀ ਹੈਗਾ ਆ? ਫੈਮਿਲੀ ਓਰੀਐਂਟਡ ਸਿਨੇਮਾ, ਤਾਂ ਜੋ ਫੈਮਿਲੀਜ਼ ਵੀ ਪ੍ਰੋਪਰਲੀ ਇਸ ਫਿਲਮ ਨੂੰ ਵੇਖਣ ਆ ਸਕਣ।
ਹਾਂਜੀ, ਫੈਮਲੀਜ਼ ਲਈ ਇੱਦਾਂ ਆ ਕਿ ਜਦੋਂ ਤੁਸੀਂ ਦੇਖੋਗੇ ਨਾ, ਜੱਸੀ ਦਾ ਔਰ ਯੋਧੇ ਦਾ ਜਿਹੜਾ ਸਰਦਾਰ ਮੇਰਾ ਕੈਰੈਕਟਰ ਆ, ਮੇਰੇ ਲਈ ਮੇਰੇ ਮਾਂ ਪਿਓ, ਮਤਲਬ ਮੇਰਾ ਹਰ ਰਿਸ਼ਤਾ ਮੈਂ ਉਸ ਇਨਸਾਨ ਚੋਂ ਲੱਭਦੀ ਹਾਂ ਤੇ ਉਹ ਹਰ ਰਿਸ਼ਤਾ ਮੇਰੇ ਚੋਂ ਲੱਭਦੇ ਆ। ਸੋ ਤੁਹਾਨੂੰ ਜਦੋਂ ਤੁਸੀਂ ਥੀਏਟਰਸ ਦੇ ਵਿੱਚ ਜਾ ਕੇ ਦੇਖੋਗੇ ਨਾ, ਉਹਦਾ ਰੀਜ਼ਨ ਕੀ ਆ, ਤਾਂ ਉਹ ਫੈਮਿਲੀ ਆ। ਉਹ ਤੁਸੀਂ ਥੀਏਟਰਸ ਦੇ ਵਿੱਚ ਜਾ ਕੇ ਦੇਖਿਓ, ਕਿਉਂਕਿ ਜੇ ਮੈਂ ਹੁਣ ਦੱਸਤਾ ਨਾ, ਫਿਰ ਉਹ ਇੱਥੇ ਰਿਵੀਲ ਹੋ ਜਾਊਗਾ।
ਸਸਪੈਂਸ ਰਿਵੀਲ ਹੋ ਜਾਏਗਾ।
ਹਾਂਜੀ।
ਬਾਨੀ ਮੈਮ, ਪਹਿਲਾਂ ਵੀ ਤੁਹਾਡਾ ਇੱਕ ਗੀਤ ਆਇਆ ਸੀ ਮਾਝੇ ਵਾਲੇ, ਹਨਾ, ਲੋਕਾਂ ਨੇ ਉਸ ਨੂੰ ਬਹੁਤ ਪਸੰਦ ਕੀਤਾ, ਪਿਆਰ ਦਿੱਤਾ ਤੁਹਾਨੂੰ।
ਹਾਂਜੀ।
ਤੇ ਹੁਣ ਇਹ ਗੀਤ ਹੈ ਜਿਹੜਾ ਤੁਹਾਡਾ ਮੋਰਨੀ ਮਾਝੇ ਦੀ, ਤੇ ਕਿਵੇਂ ਕਿਵੇਂ ਦੀ ਫੀਲਿੰਗ ਹੈ ਤੁਹਾਡੀ, ਕਿਉਂਕਿ ਇਸ ਦੇ ਮਿਊਜ਼ਿਕ ਲਾਂਚ ਤੇ ਤੁਸੀਂ ਆਏ ਹੋ?
ਫੀਲਿੰਗ ਬਹੁਤ ਵਧੀਆ, ਕੀ ਕਹਾਂ ਮੈਂ, ਵਧੀਆ ਫੀਲ ਹੋ ਰਿਹਾ ਹੈ, ਕਿਉਂਕਿ ਮਾਝੇ ਬੈਲਟ 'ਚੋਂ ਮੈਨੂੰ ਵੈਸੇ ਹੀ ਬਹੁਤ ਜ਼ਿਆਦਾ ਪਿਆਰ ਮਿਲਦਾ। ਮੈਂ ਅੱਗੇ ਵੀ ਕਿਹਾ, ਚਾਹੇ ਮਾਝਾ, ਮਾਲਵਾ, ਦੁਆਬਾ, ਪੁਆਧ, ਕੋਈ ਵੀ ਰੀਜਨ ਆ, ਸਾਡੇ ਪੰਜਾਬ ਦੇ ਹੀ ਰੀਜਨ ਆ, ਪਰ ਪਤਾ ਹੀ ਨਹੀਂ ਇਹ ਪਰਮਾਤਮਾ ਵੱਲੋਂ ਹੀ ਜੁੜ ਗਿਆ। ਜਦੋਂ ਮੈਂ ਇਸ ਫੀਲਡ ਦੇ ਵਿੱਚ ਆਈ ਨਾ, ਮੇਰੀ ਵਿਕੀਪੀਡੀਆ ਦੇ ਉੱਤੇ ਵੈਸੇ ਹੀ ਲਿਖਿਆ ਹੋਇਆ ਕਿ ਕੁੜੀ ਅੰਮ੍ਰਿਤਸਰ ਤੋਂ ਆ ਤੇ ਮਾਝੇ ਤੋਂ ਆ, ਤੇ ਉਹ ਜਿਹੜਾ ਵਹਿਮ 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 ਦੇ ਵਿੱਚ ਹੀ ਨਾ ਉਹ ਰਿਐਲਿਟੀ ਦੇ ਵਿੱਚ ਕਨਵਰਟ ਹੋ ਗਈ। ਮੇਰੇ ਗਾਣੇ ਵੀ ਉਸ ਤੋਂ ਬਾਅਦ ਮਾਝੇ ਤੇ ਆ ਗਏ ਤੇ ਅੱਜ ਵੀ ਬਹੁਤਿਆਂ ਨੂੰ ਇਹੀ ਲੱਗਦਾ ਕਿ ਮੈਂ ਮਾਝੇ ਸਾਈਡ ਤੋਂ ਹਾਂ।
ਬਾਣੀ ਮੈਮ, ਜਦੋਂ ਅਸੀਂ ਕਾਲਜ 'ਚ ਦਾਖਲ ਹੋਏ ਨਾ, ਬੜਾ ਪਿਆਰਾ ਜਿਹਾ ਪੋਸਟਰ ਲੱਗਿਆ ਹੋਇਆ ਸੀ ਘੁੱਟ ਕੇ ਜੱਫੀ ਪਾਉਣ ਵਾਲਾ।
ਹਾਂਜੀ।
ਤੇ ਸਾਡੇ ਮਨ ਚੋਂ ਨਿਕਲ ਗਿਆ, ਸਾਰੇ ਅਸੀਂ ਮੁੰਡੇ ਕੁੜੀਆਂ ਇਕੱਠੇ ਸੀਗੇ, ਮੈਂ ਕਿਹਾ ਦੇਖ ਬਾਣੀ ਨੇ ਕਿਵੇਂ ਜੱਫੀ ਪਾਈ ਹੋਈ ਹੈ, ਤੇ ਸਾਰੇ ਹੱਸ ਪਏ। ਤੇ ਮੈਂ ਕਿਤੇ ਕਿੰਨੇ ਨਿੱਘੇ ਤਰੀਕੇ ਨਾਲ ਜੱਫੀ ਪਾਈ ਹੋਈ ਹੈ। ਤੇ ਡਾਕੂਆਂ ਦੇ ਮੁੰਡੇ ਨਾਲ ਕਿਸ ਤਰੀਕੇ ਦੀ ਕੈਮਿਸਟਰੀ ਰਹੀ ਇਸ ਫਿਲਮ?
ਜਿੱਦਾਂ ਕਿ ਤੁਸੀਂ ਗੱਲ ਕੀਤੀ, ਮੇਰੇ ਗਾਣੇ ਸੁਣੇ ਹੋ ਬਹੁਤ ਜ਼ਿਆਦਾ, ਜਿੱਦਾਂ ਸਰ ਕਹਿ ਰਹੇ ਸੀਗੇ ਕਿ ਮੈਂ ਲਵ ਸਟੋਰੀ ਨਹੀਂ ਕਦੇ ਕੀਤੀ, ਵੀ ਲੋਕਾਂ ਨੂੰ ਇਹ ਸ਼ਿਕਾਇਤ ਰਹਿੰਦੀ ਸੀ, ਸੇਮ ਮੇਰੇ ਤੋਂ ਵੀ ਇਹ ਬਹੁਤ ਜ਼ਿਆਦਾ ਸ਼ਿਕਾਇਤ ਸੀ। ਤੇ ਉਹ ਤੁਸੀਂ ਫਿਲਮ ਦੇ ਵਿੱਚ ਦੇਖੋਗੇ, it's kind of love story. Action ਤਾਂ ਉਹ ਜਿਹੜਾ ਉਹਨਾਂ ਦਾ ਨਾਲ ਚੱਲੀ ਆਉਂਦਾ ਚੱਲੀ ਆਉਂਦਾ ਆ, ਪਰ ਲਵ ਸਟੋਰੀ ਆ ਤੇ ਉਹ ਐਕਸ਼ਨ ਵੀ ਕਿਉਂ ਹੋ ਰਿਹਾ, ਉਹਦਾ ਜਿਹੜਾ ਰੀਜ਼ਨ ਹੈ ਉਹ ਵੀ ਉਹਨਾਂ ਦਾ ਲਵ ਆ, ਉਹ ਤੁਹਾਨੂੰ ਇਹਦੇ ਵਿੱਚ ਦੇਖਣ ਨੂੰ ਮਿਲੂਗਾ।
ਜੀ।
ਬਾਨੀ, ਜਿੱਥੇ ਇਸ ਫਿਲਮ ਦੇ ਵਿੱਚ ਐਕਸ਼ਨ ਹੈ, ਰੋਮਾਂਸ ਹੈ, ਉੱਥੇ ਯੂਥ ਨੂੰ ਅਟਰੈਕਟ ਕਰਨ ਵਾਲੇ ਸਾਰੇ ਪੁਆਇੰਟਰਸ ਨੇ।
ਹਾਂਜੀ।
ਫੈਮਿਲੀ ਲਈ ਕੀ ਹੈਗਾ ਆ? ਫੈਮਿਲੀ ਓਰੀਐਂਟਡ ਸਿਨੇਮਾ, ਤਾਂ ਜੋ ਫੈਮਿਲੀਜ਼ ਵੀ ਪ੍ਰੋਪਰਲੀ ਇਸ ਫਿਲਮ ਨੂੰ ਵੇਖਣ ਆ ਸਕਣ।
ਹਾਂਜੀ, ਫੈਮਲੀਜ਼ ਲਈ ਇੱਦਾਂ ਆ ਕਿ ਜਦੋਂ ਤੁਸੀਂ ਦੇਖੋਗੇ ਨਾ, ਜੱਸੀ ਦਾ ਔਰ ਯੋਧੇ ਦਾ ਜਿਹੜਾ ਸਰਦਾਰ ਮੇਰਾ ਕੈਰੈਕਟਰ ਆ, ਮੇਰੇ ਲਈ ਮੇਰੇ ਮਾਂ ਪਿਓ, ਮਤਲਬ ਮੇਰਾ ਹਰ ਰਿਸ਼ਤਾ ਮੈਂ ਉਸ ਇਨਸਾਨ ਚੋਂ ਲੱਭਦੀ ਹਾਂ ਤੇ ਉਹ ਹਰ ਰਿਸ਼ਤਾ ਮੇਰੇ ਚੋਂ ਲੱਭਦੇ ਆ। ਸੋ ਤੁਹਾਨੂੰ ਜਦੋਂ ਤੁਸੀਂ ਥੀਏਟਰਸ ਦੇ ਵਿੱਚ ਜਾ ਕੇ ਦੇਖੋਗੇ ਨਾ, ਉਹਦਾ ਰੀਜ਼ਨ ਕੀ ਆ, ਤਾਂ ਉਹ ਫੈਮਿਲੀ ਆ। ਉਹ ਤੁਸੀਂ ਥੀਏਟਰਸ ਦੇ ਵਿੱਚ ਜਾ ਕੇ ਦੇਖਿਓ, ਕਿਉਂਕਿ ਜੇ ਮੈਂ ਹੁਣ ਦੱਸਤਾ ਨਾ, ਫਿਰ ਉਹ ਇੱਥੇ ਰਿਵੀਲ ਹੋ ਜਾਊਗਾ।
ਸਸਪੈਂਸ ਰਿਵੀਲ ਹੋ ਜਾਏਗਾ।
ਹਾਂਜੀ।
ਬਾਨੀ ਮੈਮ, ਪਹਿਲਾਂ ਵੀ ਤੁਹਾਡਾ ਇੱਕ ਗੀਤ ਆਇਆ ਸੀ ਮਾਝੇ ਵਾਲੇ, ਹਨਾ, ਲੋਕਾਂ ਨੇ ਉਸ ਨੂੰ ਬਹੁਤ ਪਸੰਦ ਕੀਤਾ, ਪਿਆਰ ਦਿੱਤਾ ਤੁਹਾਨੂੰ, ਤੇ ਹੁਣ ਇਹ ਗੀਤ ਹੈ ਜਿਹੜਾ ਤੁਹਾਡਾ ਮੋਰਨੀ ਮਾਝੇ ਦੀ, ਤੇ ਕਿਵੇਂ ਕਿਵੇਂ ਦੀ ਫੀਲਿੰਗ ਹੈ ਤੁਹਾਡੀ, ਕਿਉਂਕਿ ਇਸ ਦੇ ਮਿਊਜ਼ਿਕ ਲਾਂਚ ਤੇ ਤੁਸੀਂ ਆਏ ਹੋ?
ਹਾਂਜੀ। ਫੀਲਿੰਗ ਬਹੁਤ ਵਧੀਆ, ਕੀ ਕਹਾਂ ਮੈਂ, ਵਧੀਆ ਫੀਲ ਹੋ ਰਿਹਾ ਹੈ, ਕਿਉਂਕਿ ਸੀ ਮਾਝੇ ਬੈਲਟ 'ਚੋਂ ਮੈਨੂੰ ਵੈਸੇ ਹੀ ਬਹੁਤ ਜ਼ਿਆਦਾ ਪਿਆਰ ਮਿਲਦਾ। ਮੈਂ ਅੱਗੇ ਵੀ ਕਿਹਾ, ਚਾਹੇ ਮਾਝਾ, ਮਾਲਵਾ, ਦੁਆਬਾ, ਪੁਆਧ, ਕੋਈ ਵੀ ਰੀਜਨ ਆ, ਸਾਡੇ ਪੰਜਾਬ ਦੇ ਹੀ ਰੀਜਨ ਆ, ਪਰ ਪਤਾ ਹੀ ਨਹੀਂ ਇਹ ਪਰਮਾਤਮਾ ਵੱਲੋਂ ਹੀ ਜੁੜ ਗਿਆ। ਜਦੋਂ ਮੈਂ ਇਸ ਫੀਲਡ ਦੇ ਵਿੱਚ ਆਈ ਨਾ, ਮੇਰੀ ਵਿਕੀਪੀਡੀਆ ਦੇ ਉੱਤੇ ਵੈਸੇ ਹੀ ਲਿਖਿਆ ਹੋਇਆ ਕਿ ਕੁੜੀ ਅੰਮ੍ਰਿਤਸਰ ਤੋਂ ਆ ਤੇ ਮਾਝੇ ਤੋਂ ਆ, ਤੇ ਉਹ ਜਿਹੜਾ ਵਹਿਮ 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 ਦੇ ਵਿੱਚ ਹੀ ਨਾ ਉਹ ਰਿਐਲਿਟੀ ਦੇ ਵਿੱਚ ਕਨਵਰਟ ਹੋ ਗਈ। ਮੇਰੇ ਗਾਣੇ ਵੀ ਉਸ ਤੋਂ ਬਾਅਦ ਮਾਝੇ ਤੇ ਆ ਗਏ ਤੇ ਅੱਜ ਵੀ ਬਹੁਤਿਆਂ ਨੂੰ ਇਹੀ ਲੱਗਦਾ ਕਿ ਮੈਂ ਮਾਝੇ ਸਾਈਡ ਤੋਂ ਆ।